ਕਿੰਨੇ ਕਿੰਨੇ ਲੰਬੇ
ਸਾਰੇ ਪ੍ਰੋਜੈਕਟ, ਸਾਡੇ ਬੱਚੇ ਜਿਹੜੇ ਉਹ ਜਵਾਨ ਹੋ ਗਏ, ਸਾਡੇ ਜਵਾਨ ਜਿਹੜੇ ਬਜ਼ੁਰਗ ਹੋ ਗਏ। ਇਹ ਪ੍ਰੋਜੈਕਟ ਵਿਧੀਪੁਰ ਚਰਚ ਦੇ ਸੀਵਰੇਜ ਦਾ ਪਾਣੀ ਸੀ, ਜਿਹੜਾ ਲੰਮੇ ਸਮੇਂ ਤੋਂ ਡਿਮਾਂਡ ਸੀ। ਅਕਸਰ ਸਿਆਸੀ ਲੀਡਰ ਆਉਂਦੇ ਰਹੇ ਨੇ, ਵੋਟਾਂ ਪੈਂਦੀਆਂ ਰਹੀਆਂ ਨੇ, ਪਰ ਕਿਸੇ ਨੇ ਸਾਰ ਨਹੀਂ ਲਈ। ਮੈਂ ਜਿੱਦਣ ਆਇਆ ਪਹਿਲੀ ਵਾਰੀ ਤੇ ਮੈਨੂੰ ਸਾਡੇ ਪਾਸਟਰ ਸਾਹਿਬਾਨ ਨੇ ਕਿਹਾ ਵੀ ਬੇਟਾ, ਵੋਟਾਂ ਤੇ ਹਰ ਇੱਕ ਨੂੰ ਪਾਈਆਂ ਨੇ, ਪਰ ਵੋਟਾਂ ਤੱਕ ਹੀ ਸੀਮਿਤ ਰਹਿੰਦਾ ਕੰਮ। ਸਾਡੀ ਆ ਲੰਮੇ ਅਰਸੇ ਤੋਂ ਡਿਮਾਂਡ ਆ ਸੀਵਰੇਜ ਦੀ ਤੇ ਅਸੀਂ ਚਾਹੁੰਦੇ ਆ ਵੀ ਇਹ ਪਵੇ। ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਜੇ ਤੇ ਕਿਰਪਾ ਹੋ ਜਾਂਦੀ ਆ ਤੇ ਇਹ ਮੇਰਾ ਵਾਅਦਾ ਹੈ ਜੀ, ਮੈਂ ਕਰਕੇ ਜਾਊਂਗਾ। ਸਿਰਫ ਉਹ ਵਾਅਦਾ ਜਿਹੜਾ ਕੀਤਾ, ਉਸ ਜ਼ਬਾਨ ਦਾ ਮੁੱਲ ਤਾਰਨ ਆਇਆ ਜੀ ਅੱਜ। ਇਹ ਜਿਹੜਾ ਤੀਹ ਲੱਖ ਦਾ ਪ੍ਰੋਜੈਕਟ ਹੈ ਜੀ, ਜਿਹੜਾ ਤਕਰੀਬਨ ਇਹ ਇੱਥੋਂ ਸਿੱਧਾ ਹੀ ਜਿਹੜਾ ਵਾ ਆਪਾਂ ਡਰੇਨ ਦੇ ਵਿੱਚ ਪਾ ਰਹੇ ਆ। ਸੋ ਇਹਦੇ ਨਾਲ ਨਾਲ ਵਿਧੀਪੁਰ ਪਿੰਡ ਜਿਹੜਾ ਸਾਡਾ, ਇਹ ਵੀ ਨੀਵਾਂ ਪਿੰਡ ਆ, ਇਹਦੇ ਚ ਵੀ ਛੱਪੜ ਦੀ ਬੜੀ ਸਮੱਸਿਆ ਰਹੀ ਆ। ਡਿਮਾਂਡ ਇਹਨਾਂ ਦੀ ਸੀ, ਪਰ ਇਹਨਾਂ ਦੇ ਪੱਜ ਨਾਲ ਵਿਧੀਪੁਰ ਦਾ ਵੀ ਜਿਹੜਾ ਪਾਣੀ ਆ, ਉਹ ਵੀ ਆਪਾਂ ਨਾਲ ਹੀ ਡਰੇਨ ਦੇ ਵਿੱਚ ਪਾ ਕੇ ਇਹਨਾਂ ਨੂੰ ਛੱਪੜ ਮੁਕਤ ਕਰ ਦੇਣਾ ਪਿੰਡਾਂ ਨੂੰ।
ਹੰਗਾਰਾ ਕਿੱਦਾਂ ਦਾ ਫਿਰ ਲੋਕਾਂ ਦਾ ਇੱਥੇ?
ਹੰਗਾਰਾ ਤੇ ਮੈਨੂੰ ਨਹੀਂ ਪਤਾ ਜੀ, ਇਹ ਇਹਨਾਂ ਨੂੰ ਪਤਾ ਜੀ।
MLA sherry Kalsi ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਹਾਲੇਲੂਇਆ!
ਇਹ ਇਹ ਪਰਿਵਾਰ ਆ ਜੀ ਮੇਰਾ, ਮੈਂ ਆਪਣਾ ਫਰਜ਼ ਨਿਭਾ ਰਿਹਾ। ਉਸ ਤੋਂ ਬਾਅਦ ਇਹਨਾਂ ਦਾ ਫਰਜ਼ ਹੈ, ਇਹਨਾਂ ਨੇ ਕੀ ਕਰਨਾ ਵਾ। ਮੈਨੂੰ ਇਹ ਆ ਵੀ ਮੈਂ ਆਪਣੀ ਜਿਹੜੀ ਜ਼ਬਾਨ ਕੀਤੀ ਆ, ਆਪਣੇ ਪਰਿਵਾਰ ਨਾਲ ਪੂਰੀ ਕਰਾਂ। ਸੋ ਮੈਂ ਅੱਜ ਉਹ ਪੂਰੀ ਕਰਨ ਆਇਆ ਜੀ।
ਬਹੁਤ ਇਹਨਾਂ ਇੱਕ ਇੱਕ ਕਾਫੀ ਸਾਡੇ ਭਰਾਵਾਂ ਨੇ ਵੀ ਦੱਸਿਆ ਵਾ ਕਿ ਚਾਲੀ ਸਾਲ ਤੋਂ ਇਹ ਕੰਮ ਰੁਕਿਆ ਹੋਇਆ ਸੀ। ਬੇਸ਼ੱਕ ਐਮਐਲਏ ਹੋਰ ਵੀ ਆਏ ਨੇ, ਹੋਰ ਵੀ ਸਾਡੇ ਨੇਤਾ ਇੱਥੇ ਆਉਂਦੇ ਰਹੇ ਆ, ਪਰ ਖੁਦਾ ਦੀ ਦਇਆ ਨਾਲ ਇਹਨਾਂ ਨੂੰ ਪਰਮੇਸ਼ਰ ਨੇ ਹਲੀਮ ਕੀਤਾ। ਇਹਨਾਂ ਨੇ ਅੱਜ ਆ ਕੇ ਤੇ ਇਸ ਜਿਹੜਾ ਸੀਵਰੇਜ ਦਾ ਜਿਹੜਾ ਆ, ਉਹ ਕੰਮ ਨੂੰ ਉਹਨਾਂ ਅੱਜ ਸ਼ੁਰੂ ਕਰ ਦਿੱਤਾ ਆ। ਅਸੀਂ ਸ਼ੈਰੀ ਕ- ਕਲਸੀ ਜੀ ਦਾ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਜ਼ਿਆਦਾ ਅੱਗੇ ਸਰਕਾਰਾਂ ਦੇ ਵਿੱਚ ਅਹੁਦੇਵਾਨ ਬਣਾਉਣ, ਹੋਰ ਵੀ ਇਹਨਾਂ ਨੂੰ ਤਾਕਤ ਦੇਣ। ਤੇ ਜੋ ਇਹਨਾਂ ਨੇ ਸਾਡੇ ਨਾਲ ਅੱਜ ਇੱਕ ਭਲਾਈ ਦਾ ਕੰਮ ਕਰਕੇ ਗਏ ਆ, ਅਸੀਂ ਵੀ ਇਹਨਾਂ ਦੇ ਨਾਲ ਜਿੱਥੇ ਸਾਨੂੰ ਲੋਕ ਕਹਿਣਗੇ, ਉੱਥੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਵੀ ਇਹਨਾਂ ਦੇ ਨਾਲ ਪੂਰੀ ਮਦਦ ਕਰਾਂਗੇ। ਅਸੀਂ ਆਸਾਂ ਹੋਰਨਾਂ ਤੇ ਵੀ ਲਾਈਆਂ ਸੀ, ਪਰ ਉਹਨਾਂ ਸਾਨੂੰ ਲਾਰਿਆਂ ਦੇ ਵਿੱਚ ਕਈ ਤਰ੍ਹਾਂ ਦੇ ਟਾਈਮ ਟਪਾ ਟਪੂ ਕੇ ਕਈ ਲੰਮਾ ਸਮਾਂ ਸਾਨੂੰ ਉਹ ਖਿੱਚ ਕੇ ਕਰਦੇ ਰਹੇ।
ਬਹੁਤ ਸਾਰੀ ਇਹ ਪ੍ਰੋਬਲਮ ਸੀ ਸਾਡੇ ਚਰਚ ਦੀ, ਜਿਹੜਾ ਪਾਣੀ ਦਾ ਵਿਕਾਸ ਨਹੀਂ ਸੀ ਕਿਤੇ। ਜਦੋਂ ਵੀ ਕਨਵੈਨਸ਼ਨ ਆਉਂਦੀ ਸੀ, ਸਾਡਾ ਸਤਸੰਗ ਆਉਂਦਾ ਸੀ, ਉਦੋਂ ਸਾਨੂੰ ਟੈਂਕਰ ਭਰ ਭਰ ਕੇ ਇਸੋ ਪਾਣੀ ਦੇ, ਗੰਦੇ ਪਾਣੀ ਦੇ ਬਾਹਰ ਕਿਤੇ ਖੜਨੇ ਪੈਂਦੇ ਸੀ ਤੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੱਕ ਪੰਜਾਬ ਦੇ ਵਿੱਚ ਇੱਕ ਸਾਡਾ ਮੇਨ ਜਿਹੜਾ ਸੈਂਟਰ ਆ, ਉਹ ਸਾਡਾ ਬਿਧੀਪੁਰ ਇਹ ਧਾਰੀਵਾਲ ਦੇ ਵਿੱਚ ਇੱਕ ਸੈਂਟਰ ਬਣਾਇਆ ਗਿਆ ਵਾ ਸਾਡੀ ਮਿਸ਼ਨ ਵੱਲੋਂ। ਇਹਦੇ ਵਿੱਚ ਇਹੀ ਜ਼ਿਆਦਾ ਪ੍ਰੋਬਲਮ ਸਾਨੂੰ ਆਉਂਦੀ ਸੀ ਵੀ ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਸਮੱਸਿਆ ਆਉਂਦੀ ਸੀ। ਅੱਜ ਉਹ ਸਮੱਸਿਆ ਦਾ ਸਮਾਧਾਨ ਕਰਨ ਵਾਸਤੇ ਸਾਡੇ ਵਿੱਚ ਸ਼ੈਰੀ ਕਲਸੀ ਜੀ ਆ ਕੇ ਉਹਨਾਂ ਇਸ ਸੀਵਰੇਜ ਨੂੰ ਕਰਕੇ ਸਾਡੇ ਸਾਰੇ ਕ੍ਰਿਸਚਨ ਭਾਈਚਾਰੇ ਦਾ ਇੱਕ ਮਨ ਨੂੰ ਜਿੱਤਿਆ ਆ। ਇੱਕ ਸਾਡੇ ਨਾਲ ਉਹਨਾਂ ਇੱਕ ਸਾਡਾ ਹੱਥ ਫੜ ਕੇ ਉਹਨਾਂ ਸਾਡੇ ਇਸ ਕੰਮ ਨੂੰ ਕਰਕੇ ਸਾਡੇ ਨਾਲ ਇੱਕ ਇੱਕ ਵਾਅਦਾ ਜੋ ਕੀਤਾ ਸੀ, ਉਹ ਪੂਰਾ ਕਰਕੇ ਗਏ ਆ। ਅਸੀਂ ਬਹੁਤ ਇਹਨਾਂ ਦਾ, ਸ਼ੈਰੀ ਕ- ਕਲਸੀ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਆਮ ਆ- ਆ- ਆਮ ਆਦਮੀ ਪਾਰਟੀ ਜਿਹੜੀ ਆ ਸਾਡੀ, ਉਹਨਾਂ ਦਾ ਵੀ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ। ਭਗਵੰਤ ਮਾਨ ਜੀ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਚੰਗੇ ਨਵੇਂ ਤੇ ਚੰਗੀ ਇਸ ਸਰਕਾਰ ਨੂੰ ਲੈ ਕੇ ਚੰਗੀ ਸੇਧ ਵੱਲ ਕਰ ਰਹੇ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਪਰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਸਾਡੇ ਭਾਈਚਾਰੇ ਦੀ ਇਸ ਮਸਲੇ ਦੀ ਕੋਈ ਸੁਣਵਾਈ ਨਹੀਂ ਕੀਤੀ। ਪਰ ਜਦੋਂ ਦੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਹੋਂਦ ਦੇ ਵਿੱਚ ਆਈ ਹੈ, ਨਾਲ ਦੇ ਨਾਲ ਸਾਡੇ MLA ਅਮਨ ਸਿੰਘ ਸ਼ੈਰੀ ਕਲਸੀ ਜੀ ਦੀ ਅਗਵਾਈ ਹੇਠ ਜਿਹੜਾ ਤੀਹ ਚਾਲੀ ਸਾਲ ਤੋਂ ਪਹਿਲਾਂ ਦਾ ਮਸਲਾ ਚੱਲਦਾ ਆ ਰਿਹਾ ਸੀ, ਅੱਜ ਪ੍ਰਭੂ ਦੀ ਕਿਰਪਾ ਨਾਲ, ਐਮਐਲਏ ਸਾਹਿਬ ਦੀ ਦਇਆ ਨਾਲ ਇਹ ਮਸਲਾ ਜਿਹੜਾ ਵਾ ਹੱਲ ਹੋ ਗਿਆ ਵਾ। ਜਿਹੜਾ ਕਿ ਸੀਵਰ ਦਾ ਮਸਲਾ ਇਸ ਪਿੰਡ ਦਾ, ਇਸ ਚਰਚ ਦਾ ਆ ਰਿਹਾ ਸੀ, ਉਹਨੂੰ ਅੱਜ ਐਮਐਲਏ ਸਾਹਿਬ ਨੇ ਆਪਣੇ ਵਾਅਦੇ ਨਾਲ ਉਹਦੇ ਪੂਰਾ ਕੀਤਾ ਜੀ।
ਬਸ ਉਹਨਾਂ ਨੇ ਤਾਂ ਵਾਅਦਾ ਕਰਤਾ, ਹੁਣ ਤੁਸੀਂ ਵੀ ਇੱਕ ਵਾਅਦਾ ਕੀਤਾ ਕਿ ਸਫਾਈ ਇਹੀ ਰੱਖਾਂਗੇ।
ਮੈਂ ਕਿਹਾ ਜੀ, ਕੰਮ ਉਹਨਾਂ ਦਾ, ਸਫਾਈ ਸਾਡੀ। ਮਤਲਬ ਇਸੀ ਸੋਚ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿਰਫ ਇੱਥੇ ਤੱਕ ਨਹੀਂ, ਪੂਰੇ ਬਟਾਲੇ ਹਲਕੇ ਤੱਕ ਨਹੀਂ, ਪੂਰੇ ਲੋਕ ਸਭਾ ਤੱਕ ਆਪਣੇ ਭਾਈਚਾਰੇ ਦਾ ਇਹੀ ਮੈਸੇਜ ਦੇਣਾ, ਇਸ ਤਰ੍ਹਾਂ ਦੇਣਾ ਕਿ ਜਿਹੜੀ ਇੱਕ ਪਾਰਟੀ ਹੈ, ਸਿਰਫ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਆ ਜੋ ਧਰਮ ਨਿਰਪੇਖ ਹੋ ਕੇ ਸੋਚ ਸੋਚਦੀ ਆ ਔਰ ਹਰ ਇੱਕ ਭਾਈਚਾਰੇ ਨੂੰ ਨਾਲ ਲੈ ਕੇ ਚੱਲ- ਚੱਲਦੀ ਆ।
ਅ, ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਆਪਣੀ ਜੋ ਸਾਡੇ ਚਰਚ ਬਿਧੀਪੁਰ ਦੀ ਅ, ਦਾ ਪੈਂਤੀਕੋਸਟਲ ਮਿਸ਼ਨ ਚਰਚ ਦੀ ਪੂਰੀ ਕਲੀਸਿਆ ਵੱਲੋਂ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਮੌਜੂਦਾ ਐਮਐਲਏ ਸਾਡੇ ਅਮਨ ਸਿੰਘ ਸ਼ੈਰੀ ਕਲਸੀ ਸਾਹਿਬ। ਉਹਨਾਂ ਨੇ ਅੱਜ ਜਿਹੜਾ ਸਾਡਾ ਪੈਂਤੀ ਚਾਲੀ ਸਾਲ ਤੋਂ ਸਾਡਾ ਚਰਚ ਦਾ ਕੰਮ ਰੁਕਿਆ ਸੀ, ਅੱਜ ਉਹਨਾਂ ਚਾਲੀ ਸਾਲ ਪੁਰਾਣਾ ਕੰਮ ਜਿਹੜਾ ਵਾ, ਅੱਜ ਉਸ ਕੰਮ ਦਾ, ਸੀਵਰੇਜ ਦਾ ਪਾਣੀ ਦਾ ਜਿਹੜਾ ਬੜਾ ਜ਼ਰੂਰੀ ਸੀ ਚਰਚ ਦਾ ਪਾਣੀ ਦੇ ਨਿਕਾਸ ਦਾ ਕੰਮ, ਅੱਜ ਉਹਨਾਂ ਨੀਂਹ ਪੱਥਰ ਰੱਖ ਕੇ ਤੇ ਅੱਜ ਦੀ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਆ। ਅਸੀਂ ਆਪਣੇ ਵੱਲੋਂ ਤੇ ਆਪਣੀ ਪੂਰੀ ਚਰਚ ਦੀ ਟੀਮ ਵੱਲੋਂ ਆਪਣੇ ਐਮਐਲਏ ਸਾਹਿਬ ਹਲਕਾ ਬਟਾਲਾ ਤੋਂ ਸਾਡੇ ਸ਼ੈਰੀ ਕਲਸੀ ਸਾਹਿਬ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜੋ ਸਾਡੇ ਚਰਚ ਪ੍ਰਤੀ ਜਿਹੜਾ ਇਹ ਪਿਆਰ ਦਿਖਾਇਆ ਵਾ ਤੇ ਜਿਹੜਾ ਸਾਡਾ ਚਾਲੀ ਸਾਲ ਦਾ ਰੁਕਿਆ ਕੰਮ ਆ ਸੀਵਰੇਜ ਦਾ ਪਾਣੀ ਦਾ, ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾਇਆ, ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹਦੇ ਨਾਲ ਆਪਾਂ ਆਮ ਆਦਮੀ ਪਾਰਟੀ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਨੁਮਾਇੰਦੇ ਜਿੱਤੇ ਹੋਏ ਚੁਣੇ ਆ, ਉਹ ਇੰਨਾ ਵਧੀਆ ਜਿਹੜਾ ਵਾ ਪਬਲਿਕ ਦੇ ਵਿੱਚ ਜਿਹੜਾ ਵਾ ਕੰਮ ਕਰ ਰਹੇ ਆ ਤੇ ਇਹਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਗਰੋਥ ਆ, ਉਹ ਬੜੇ ਹਾਈ ਲੈਵਲ ਤੇ ਜਿਹੜੀ ਆ ਵੱਧ ਰਹੀ ਆ।